Sarbjit sangrurvi ਦੀ ਰਚਨਾ। ਹੁਣ ਵੀ ਜਾਂਦੀ ਹੋਣੀ ਸ਼ਾਇਦ ਬਾਈਕ ਜਾਂ ਆਟੋ ਤੇ, ਹੁਣ ਵੀ ਜਾਂਦੀ ਹੋਣੀ ਸ਼ਾਇਦ ਬਾਈਕ ਜਾਂ ਆਟੋ ਤੇ, ਹੁਣ ਵੀ ਬੁਲਾਉਂਦੇ ਹੋਣੇ ਐ ਸ਼ਾਇਦ ਸੰਗਰੂਰਵੀ, ਹੁਣ ਵੀ ਬੁਲਾਉਂਦੇ ਹੋਣੇ ਐ ਸ਼ਾਇਦ ਸੰਗਰੂਰਵੀ। ਕਹਿ ਕੇ ਕਈ ਕਾਟੋ ਨੇ, ਕਹਿ ਕੇ ਕਈ ਕਾਟੋ ਨੇ। ਹੁਣ ਵੀ ਜਾਂਦੀ ਹੋਣੀ ਸ਼ਾਇਦ ਬਾਈਕ ਜਾਂ ਆਟੋ ਤੇ, ਬਾਈਕ ਜਾਂ ਆਟੋ ਤੇ, ਬਾਈਕ ਜਾਂ ਆਟੋ ਤੇ।